ਅਸੀਂ ਇੱਕ ਬੂੰਦ ਪਾਣੀ ਦੀ ਨਹੀਂ ਬਾਹਰ ਜਾਣ ਦੇਣੀ ਜਿਹੜੀ ਫਾਲਤੂ ਹੈ। ਅਸੀਂ ਪੰਜਾਬ ਦੇ ਲੋਕਾਂ ਦੇ ਲਈ, ਪੰਜਾਬ ਦੇ ਹੱਕ ਦੇ ਲਈ ਚਟਾਨ ਵਾਂਗਰ ਖੜ੍ਹੇ ਹਾਂ।
ਕਿਉਂਕਿ ਕੇਂਦਰ ਦੇ ਵਿੱਚ ਬੀਜੇਪੀ ਦੀ ਸਰਕਾਰ, ਪੰਜਾਬ ਵਾਲੇ ਬੀਜੇਪੀ ਵਾਲੇ ਕਹਿਣਗੇ ਅਸੀਂ ਪਾਣੀ ਨਹੀਂ ਦੇਣਾ ਹਰਿਆਣਾ ਨੂੰ, ਅਸੀਂ ਨਹੀਂ ਦੇਣਾ ਚਾਹੁੰਦੇ। ਹਰਿਆਣਾ ਵਾਲੇ ਬੀਜੇਪੀ ਵਾਲੇ ਕਹਿੰਦੇ ਸਾਨੂੰ ਪਾਣੀ ਦਿਓ। ਇਹ ਦੋਹਰਾ ਫੇਸ ਨਹੀਂ ਹੈ?
ਮੁੱਖ ਮੰਤਰੀ ਪੰਜਾਬ ਦੀ ਜ਼ਿੰਮੇਵਾਰੀ ਹੈ ਕਿ ਬਿਆਨਬਾਜ਼ੀ ਛੱਡੇ, ਡਰਾਮੇਬਾਜ਼ੀ ਛੱਡੇ ਔਰ ਜਿਹੜੇ ਠੋਸ ਕਦਮ ਆ ਉਹ ਲੈਣ।
ਦੇਸ਼ ਦੀ ਰਾਜਨੀਤੀ ਦੇ ਵਿੱਚ ਅੱਜ ਹਰਿਆਣਾ ਵਰਸਸ ਪੰਜਾਬ ਹੋਇਆ ਪਿਆ। ਪਾਣੀ ਨੂੰ ਲੈ ਕੇ ਲਗਾਤਾਰ ਪੇਚਾ ਬਣਿਆ ਹੋਇਆ। ਬੀਬੀਐਮਬੀ ਦੇ ਮੁੱਦੇ ਨੂੰ ਲੈ ਕੇ ਵੀ ਲਗਾਤਾਰ ਪੰਜਾਬ ਦੇ ਮੁੱਖ ਮੰਤਰੀ ਹੁਣ ਧਰਨੇ ਤੇ ਬੈਠ ਗਏ ਔਰ ਰਾਜਨੀਤੀ ਲਗਾਤਾਰ ਭਖਦੀ ਜਾ ਰਹੀ ਹੈਗੀ ਹੈ। ਲੇਕਿਨ ਇਸ ਦੇ ਵਿੱਚ ਸਭ ਤੋਂ ਵੱਡਾ ਸਵਾਲ ਹੈ ਕਿ ਭਾਜਪਾ ਦੀ ਕੇਂਦਰ ਸਰਕਾਰ ਹੈ, ਪੰਜਾਬ ਦੀ ਭਾਜਪਾ ਦਾ ਸਟੈਂਡ ਕੀ ਹੈਗਾ? Parneet Kaur ਸਾਡੇ ਨਾਲ ਮੌਜੂਦ ਨੇਗੇ, ਸਾਬਕਾ ਸਾਂਸਦ ਨੇ। ਮੈਮ, ਸਟੈਂਡ ਕੀ ਹੈ ਜੀ ਭਾਜਪਾ ਦਾ ਬੀਬੀਐਮਬੀ ਦੇ ਮੁੱਦੇ ਤੇ?
ਅੱਜ ਬਿਲਕੁਲ ਸਪਸ਼ਟ ਕਰ ਦਿੱਤਾ ਹਰੇਕ ਥਾਂ ਦੇ ਉੱਤੇ ਭਾਜਪਾ ਦੇ ਜਿਹੜੇ ਜਿਨ੍ਹਾਂ ਨੂੰ ਜ਼ਿੰਮੇਵਾਰੀ ਦਿੱਤੀ ਹੋਈ ਹੈ, ਭਾਜਪਾ ਦੇ ਜਿਹੜੇ ਜ਼ਿਲ੍ਹੇ ਦੇ ਪ੍ਰਧਾਨ ਸਾਰੇ ਮੇਰੇ ਨਾਲ ਨੇ, ਮਹਿਲਾ ਪ੍ਰਧਾਨ ਪੰਜਾਬ ਦੇ ਮੇਰੇ ਨਾਲ ਨੇ ਔਰ ਸਾਰੇ ਮੰਡਲ ਦੇ ਪ੍ਰਧਾਨ ਇੱਥੇ ਨੇ ਕਿ ਭਾਜਪਾ ਪੰਜਾਬ ਦਾ ਇਹ ਸਟੈਂਡ ਹੈ ਕਿ ਅਸੀਂ ਇੱਕ ਬੂੰਦ ਪਾਣੀ ਦੀ ਨਹੀਂ ਬਾਹਰ ਜਾਣ ਦੇਣੀ ਜਿਹੜੀ ਫਾਲਤੂ ਹੈ ਔਰ ਅਸੀਂ ਪੰਜਾਬ ਦੇ ਲੋਕਾਂ ਦੇ ਲਈ, ਪੰਜਾਬ ਦੇ ਹੱਕ ਦੇ ਲਈ ਚਟਾਨ ਵਾਂਗਰ ਖੜ੍ਹੇ ਹਾਂ।
ਮੈਮ, ਪਰ ਇਹ ਲੱਗਦਾ ਨਹੀਂ ਕਿ ਇਹ ਦੋਹਰਾ ਫੇਸ ਹੈ? ਕਿਉਂਕਿ ਕੇਂਦਰ ਦੇ ਵਿੱਚ ਬੀਜੇਪੀ ਦੀ ਸਰਕਾਰ, ਪੰਜਾਬ ਵਾਲੇ ਬੀਜੇਪੀ ਵਾਲੇ ਕਹਿਣਗੇ ਅਸੀਂ ਪਾਣੀ ਨਹੀਂ ਦੇਣਾ ਹਰਿਆਣਾ ਨੂੰ, ਅਸੀਂ ਨਹੀਂ ਦੇਣਾ ਚਾਹੁੰਦੇ। ਹਰਿਆਣਾ ਵਾਲੇ ਬੀਜੇਪੀ ਵਾਲੇ ਕਹਿੰਦੇ ਸਾਨੂੰ ਪਾਣੀ ਦਿਓ। ਇਹ ਦੋਹਰਾ ਫੇਸ ਨਹੀਂ ਹੈ ਜੀ?
ਇਹ ਪਹਿਲੇ ਵੀ ਹੋਇਆ। ਪਹਿਲੇ ਸਾਡੀ ਆਪਣੀ ਸਰਕਾਰ ਸੀ ਡਾਕਟਰ ਮਨਮੋਹਨ ਸਿੰਘ ਜੀ ਦੇ, ਕੈਪਟਨ ਸਾਹਿਬ ਇੱਥੇ ਪੰਜਾਬ ਦੇ ਮੁੱਖ ਮੰਤਰੀ ਸੀ, ਉਹਨਾਂ ਨੇ ਰਾਤੋਂ ਰਾਤ ਕਰਤਾ। ਔਰ ਮੁੱਖ ਮੰਤਰੀ ਪੰਜਾਬ ਦੀ ਜ਼ਿੰਮੇਵਾਰੀ ਹੈ ਕਿ ਬਿਆਨਬਾਜ਼ੀ ਛੱਡੇ, ਡਰਾਮੇਬਾਜ਼ੀ ਛੱਡੇ ਔਰ ਜਿਹੜੇ ਠੋਸ ਕਦਮ ਆ ਉਹ ਲੈਣ, ਚਾਹੇ ਉਹ ਕਾਨੂੰਨੀ ਤੌਰ ਦੇ ਉੱਤੇ ਲੈਣੇ ਪੈਣਗੇ। ਹਾਲੇ ਮੇਰੇ ਖਿਆਲ 'ਚ ਸਾਡੇ ਜਦ ਕੈਪਟਨ ਸਾਹਿਬ ਮੁੱਖ ਮੰਤਰੀ ਸੀ ਉਸ ਟਾਈਮ ਤੋਂ ਸੁਪਰੀਮ ਕੋਰਟ 'ਤੇ ਵੀ ਇਹ ਮਾਮਲਾ ਚੱਲ ਰਿਹਾ, ਸੋ ਇਹ ਚੱਲੂਗਾ। ਹਰ ਇੱਕ ਸਟੇਟ ਆਪਣੇ ਆਪਣੇ ਹੱਕ ਲਈ ਲੜਨਗੇ ਔਰ ਜਿਹੜੀ ਪੰਜਾਬ ਦੀ ਭਾਜਪਾ ਹੈ ਉਹ ਪੰਜਾਬ ਦੇ ਸੂਬੇ ਦੇ ਹੱਕ ਦੇ ਲਈ ਲੜਨਗੇ ਔਰ ਅਸੀਂ ਖੜ੍ਹੇ ਹਾਂ। ਤਾਂ ਹੀ ਅੱਜ ਅਸੀਂ ਸਪਸ਼ਟੀਕਰਨ ਕਰ ਰਹੇ ਹਾਂ ਕਿ ਅਸੀਂ ਇੱਕ ਬੂੰਦ ਪਾਣੀ ਦੀ ਬਾਹਰ ਫਾਲਤੂ ਨਹੀਂ ਜਾਣ ਦੇਣੀ।
ਮੈਮ, ਤੁਸੀਂ ਕਹਿੰਦੇ ਹੋ ਕਿ ਕੈਪਟਨ ਅਮਰਿੰਦਰ ਸਿੰਘ ਨੇ ਉਹ ਪੂਰਾ ਮੁੱਦਾ ਸੁਪਰੀਮ ਕੋਰਟ ਤੱਕ ਵੀ ਲੈ ਕੇ ਗਏ, ਲੇਕਿਨ ਕੱਲ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਇਹ ਕਹਿ ਰਹੇ ਸੀਗੇ ਕਿ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨਹੀਂ, ਇਹ ਜਿਹੜਾ ਪਾਣੀ ਤੁਹਾਨੂੰ ਮਿਲ ਜਾਣਾ। ਉਹ ਤੇ ਖੁਦ ਪਹਿਰਾ ਦੇਣ ਚਲੇ ਗਏ, ਤਾਲੇ ਲਵਾਤੇ, ਸਿਕਿਉਰਿਟੀ ਲਵਾਤੀ।
ਇਹਦੇ ਨਾਲ ਪਾਣੀ ਰੁਕ ਜਾਊਗਾ? ਇਹ ਡਰਾਮੇਬਾਜ਼ੀ ਨਾਲ? ਭਗਵੰਤ ਮਾਨ ਜੀ ਬਹੁਤ ਵਧੀਆ ਕਲਾਕਾਰ ਨੇ। ਮੇਰੇ ਖਿਆਲ 'ਚ ਹੁਣ ਉਹ ਕਲਾਕਾਰੀ ਛੱਡਣ ਔਰ ਥੋੜ੍ਹੀ ਜਿਹੀ ਗਵਰਨੈਂਸ ਕਰਨ। 1.5 ਸਾਲ ਰਹਿ ਗਿਆ। ਜਿਹੜੀ ਬੁਰੀ ਹਾਲਤ ਪੰਜਾਬ ਦੇ ਵਿੱਚ ਹੈ ਨਾ ਅੱਜ, ਇਹ ਸਰਾਸਰ ਇਹਨਾਂ ਦੇ ਮੱਥੇ ਲੱਗਦੀ ਹੈ। ਇਹਨਾਂ ਦੀ ਸਰਕਾਰ ਹੈ, ਇਹ ਮੁੱਖ ਮੰਤਰੀ ਹੈ, ਇਹ ਜਵਾਬ ਦੇਣ ਕਿ ਹਰ ਇੱਕ ਚੀਜ਼ ਦੀ ਹਾਲਤ ਪੰਜਾਬ 'ਚ ਇੰਨੀ ਖਰਾਬ ਕਿਉਂ ਹੈ। ਔਰ ਹੁਣ ਜਿਹੜਾ ਅਹਿਮ ਮੁੱਦਾ, ਇਹਨਾਂ ਨੂੰ ਪਤਾ ਨਹੀਂ ਸੀ ਕਿ ਇਹ ਮੀਟਿੰਗ ਹੋ ਰਹੀ ਹੈ। ਇਹਨਾਂ ਨੇ ਅੱਛੀ ਤਰ੍ਹਾਂ ਆਪਣਾ ਪੱਖ ਕਿਉਂ ਨਹੀਂ ਰੱਖਿਆ ਉੱਥੇ?
ਇਹਨਾਂ ਨੇ ਪੱਖ ਵੀ ਨਹੀਂ ਅੱਛੀ ਤਰ੍ਹਾਂ ਰੱਖ ਸਕੇ। ਠੀਕ ਹੈ, ਤੁਸੀਂ ਆ ਕੇ ਤੁਹਾਡਾ ਜਮਾਂਦਰੂ, ਤੁਹਾਡਾ ਡੈਮੋਕ੍ਰੈਟਿਕ ਹੱਕ ਹੈ ਕਿ ਤੁਸੀਂ ਕਰੋ ਧਰਨੇ, ਪਰ ਜਦ ਸਰਕਾਰ ਹੁੰਦੀ ਹੈ ਨਾ, ਧਰਨੇ ਸਾਡੇ ਵਰਗਿਆਂ ਦਾ ਹੱਕ ਹੁੰਦਾ ਜਿਹੜੇ ਆਪੋਜੀਸ਼ਨ 'ਚ ਹੈ, ਇਹਨਾਂ ਨੂੰ ਕੰਮ ਕਰਨ ਦਾ ਹੱਕ ਹੈ। ਸੋ ਮੈਂ ਭਗਵੰਤ ਮਾਨ ਜੀ ਨੂੰ ਕਹਿੰਦੀ ਹਾਂ, ਹੁਣ ਛੱਡੋ ਤੁਸੀਂ ਬਿਆਨਬਾਜ਼ੀ ਔਰ ਡਰਾਮੇਬਾਜ਼ੀ, ਕੋਈ ਠੋਸ ਕਦਮ ਲਓ ਕਿ ਪੰਜਾਬ ਦੇ ਪਾਣੀਆਂ ਨੂੰ ਤੁਸੀਂ ਰੱਖਿਆ ਕਰੋ।
ਮੈਮ, ਉਹ ਕਹਿੰਦੇ ਨੇ ਕਿ ਮੈਂ ਬੜਾ ਸੀਰੀਅਸ ਹਾਂ ਇਸ ਮੁੱਦੇ ਨੂੰ ਲੈ ਕੇ, ਪਬਲਿਕ ਦਾ ਸਾਥ ਮੰਗ ਰਹੇ ਨੇ, ਕਹਿੰਦੇ ਕਿ ਪੰਜਾਬੀਓ ਸਾਡਾ ਸਾਥ ਦਿਓ, ਕੇਂਦਰ ਸਾਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੀ।
ਦੇਖੋ, ਉਹਨਾਂ ਨੂੰ ਇਹ ਗਲਤਫਹਿਮੀ ਦੂਰ ਕਰਨੀ ਪਊਗੀ। ਇਸ ਮੁੱਦੇ ਦੇ ਉੱਤੇ ਹਰ ਇੱਕ ਪੋਲੀਟੀਕਲ ਪਾਰਟੀ, ਹਰ ਇੱਕ ਵਿਅਕਤੀ ਪੰਜਾਬ ਦੇ ਵਿੱਚ ਸਾਥ ਹੈਗਾ। ਸੋ ਇਹ ਗੱਲ ਨਹੀਂ ਹੈ, ਉਹ ਆਪਣੀ ਪਾਲਿਸੀ ਦੱਸਣ ਸਾਨੂੰ ਕਿ ਉਹਨਾਂ ਨੇ ਕੀ ਕਰਨਾ, ਸਾਥ ਸਾਡਾ ਉਹਨਾਂ ਦੇ ਨਾਲ ਹੈ।
ਤਾਂ ਬਿਲਕੁਲ ਭਾਜਪਾ ਦਾ ਪੰਜਾਬ ਦੇ ਵਿੱਚ ਇੱਕ ਸਟੈਂਡ ਕਲੀਅਰ ਹੋਇਆ, ਕਹਿੰਦੇ ਕਿ ਅਸੀਂ ਪੰਜਾਬ ਦਾ ਪਾਣੀ ਜਿਹੜਾ ਉਹ ਨਹੀਂ ਜਾਣ ਦੇਵਾਂਗੇ, Parneet Kaur ਸਿੱਧੇ ਤੌਰ ਦੇ ਉੱਪਰ ਕਹਿ ਰਹੇ ਨੇ। ਔਰ ਆਲ ਪਾਰਟੀ ਮੀਟਿੰਗ ਜੋ ਮੀਟਿੰਗ ਸੱਦੀ ਗਈ ਆ, ਉਸ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਜੇਕਰ ਉਸ ਮੀਟਿੰਗ ਦੇ ਵਿੱਚ ਸੱਦਾ ਬੀਜੇਪੀ ਨੂੰ ਹੈਗਾ ਤਾਂ ਬੀਜੇਪੀ ਉਸ ਮੀਟਿੰਗ ਦਾ ਹਿੱਸਾ ਬਣੇਗੀ ਔਰ ਉਸ ਪਾਣੀਆਂ ਨੂੰ ਲੈ ਕੇ ਪੰਜਾਬ ਦੇ ਨਾਲ ਖੜੇਗੀ। ਕੈਮਰਾ ਪਰਸਨ ਰਵੀ ਜੱਪਲ ਦੇ ਨਾਲ ਦਮਪ੍ਰੀਤ ਸਿੰਘ, PTC news, Patiala.